ਕਾਂਡ 27ਵਾਂ। ਗਿਆਨੀ ਚਿੱਤਰਗੁਪਤ ਹੁੰਦਾ ਹੈ। ਉਰਸਸ ਗਿਆਨੀ ਸੀ। ਉਸ ਨੇ ਆਪਣੇ ਚੇਲੇ ਦੇ ਮਨ ਦੀ ਗੱਲ ਤਾੜ ਲਈ। ਸਾਡੇ ਮਨ ਦੇ ਭਾਵ ਸੂਖਮ ਰੂਪ ਵਿੱਚ ਸਾਡੇ ਚਿਹਰੇ ਤੇ ਲਿਖੇ ਰਹਿੰਦੇ ਹਨ ਤੇ ਇੱਕ ਹੰਢਿਆ ਵਰਤਿਆ ਮਨੁੱਖ ਉਹਨਾਂ ਨੂੰ ਪੜ੍ਹ ਸਕਦਾ ਹੈ। ਇੱਕ ਦਿਨ ਜਦ ਟੌਮ ਚਿੰਤਾ ਵਿੱਚ ਲੀਨ ਸੀ ਤਾਂ ਉਰਸਸ ਨੇ ਉਸ ਦੇ ਕੋਟ ਦਾ ਕਾਲਰ ਖਿੱਚਦਿਆਂ ਕਿਹਾ, "ਮਾਲੂਮ ਹੁੰਦਾ ਹੈ ਤੂੰ ਵੀ ਗਿਆਨੀ ਹੋ ਗਿਆ ਹੈਂ। ਪਾਗਲ ਕਿਸੇ ਥਾਂ ਦਾ, ਸੰਭਲ ਜਾ, ਇਹ ਕੰਮ ਤੇਰਾ ਨਹੀਂ। ਤੇਰਾ ਤਾਂ ਬਸ ਇੱਕ ਹੀ ਕੰਮ ਹੈ, ਡੀਆ ਨੂੰ ਪਿਆਰ ਕਰਨਾ। ਮੈਂ ਵੇਖਦਾ ਹਾਂ ਕਿ ਅੱਜ ਕੱਲ੍ਹ ਤੂੰ ਅਸ਼ਾਂਤ ਸੁਪਨੇ ਵੇਖਦਾ ਰਹਿੰਦਾ ਹੈਂ। ਧਿਆਨ ਨਾਲ ਸੁਣ, ਮੈਂ ਤੈਨੂੰ ਖਰੀਆਂ ਗੱਲਾਂ ਕਹਿੰਦਾ ਹਾਂ। ਡੀਆ ਨੂੰ ਖੂਬ ਕਬਾਬ ਤੇ ਪੁਲਾਅ ਖੁਆਇਆ ਕਰ। ਜਦ 6 ਮਹੀਨਿਆਂ ਤੀਕ ਉਹ ਤੁਰਕ ਵਰਗੀ ਮਜ਼ਬੂਤ ਹੋ ਜਾਏਗੀ, ਫਿਰ ਝਟਪਟ ਉਸ ਨਾਲ ਵਿਆਹ ਕਰ ਲਈਂ। ਬਾਲ ਬੱਚੇ ਪੈਦਾ ਕਰੀ ਜਾਈਂ ਤੇ ਸੁੱਖ ਦੀ ਦੁਨੀਆ ਪਾਰ ਕਰਦਾ ਜਾਈਂ। ਮੈਂ ਤਾਂ ਇਸੇ ਨੂੰ ਤੱਤ ਗਿਆਨ ਸਮਝਦਾ ਹਾਂ। ਇਹੋ ਇੱਕ ਐਸਾ ਸੁੱਖ ਹੈ ਜਿਸ ਵਿੱਚ ਮੂਰਖਤਾ ਨਹੀਂ। ਧੀਆਂ ਪੁੱਤਰਾਂ ਦਾ ਹੋਣਾ ਸਵਰਗ ਦੀ ਝਲਕ ਹੈ। ਬੱਚੇ ਪੈਦਾ ਕਰੋ, ਉਹਨਾਂ ਨੂੰ ਪੂੰਝੋ ਸੰਵਾਰੋ, ਨੁਹਾਓ ਧੁਆਓ ਤੇ ਸਵਾ ਦਿਓ। ਤਮਾਸ਼ਾਈ ਲੋਕਾਂ ਦੀ ਭੀੜ ਆਪਣੇ ਆਸ-ਪਾਸ ਲੱਗੀ ਰਹਿਣ ਦੇ। ਜੇ ਉਹ ਹੱਸਦੇ ਹਨ ਤਾਂ ਚੰਗਾ ਹੈ, ਜੇ ਰੋਂਦੇ ਹਨ ਤਾਂ ਉਦੋਂ ਵੀ ਚੰਗਾ ਹੈ। ਰੋਣਾ ਹੀ ਜੀਣਾ ਹੈ। ਜਿਸ ਨੂੰ ਤੇਰੇ ਜਿਹਾ ਆਨੰਦ ਪ੍ਰਾਪਤ ਹੈ, ਉਸ ਨੂੰ ਸਭ ਕੁਝ ਪ੍ਰਾਪਤ ਹੈ। ਸੰਸਾਰ ਜੋ ਕੁਝ ਹੈ ਸੋ ਹੈ। ਉਸ ਨੂੰ ਨਾ ਤਾਂ ਤੂੰ ਸੁਧਾਰ ਸਕਦਾ ਹੈ, ਨਾ ਵਿਗਾੜ ਸਕਦਾ ਹੈ। ਚਿੰਤਾ ਨਾ ਕਰ ਕਿ ਬਾਹਰ ਕੀ ਹੋ ਰਿਹਾ ਹੈ, ਉਸ ਪਾਸੇ ਖਿਆਲ ਹੀ ਨਾ ਕਰ। ਜਾਣਦਾ ਹੈਂ ਬਾਹਰ ਕੀ ਹੈ? ਬਾਹਰ ਵਾਲੇ ਹਨ ਅਧਿਕਾਰ ਕਰਕੇ ਸੁਖੀ। ਤੂੰ ਐਵੇਂ ਪ੍ਰਸੰਗ ਵਸ ਸਹੀ ਸੁਖੀ ਹੋ ਗਿਆ ਹੈਂ। ਉਹ ਜਿਸ ਸੁੱਖ ਦੇ ਮਾਲਕ ਹਨ, ਤੂੰ ਉਸ ਸੁੱਖ ਦਾ ਚੋਰ ਹੈਂ। ਉਹ ਜਾਇਜ਼ ਮਾਲਕ ਹਨ, ਤੂੰ ਦਸਤ ਅੰਦਾਜ਼ੀ ਕਰ ਰਿਹਾ ਹੈਂ। ਤੈਥੋਂ ਜੇ ਕੋਈ ਪੁੱਛੇ ਕਿ ਤੈਨੂੰ ਸੁਖੀ ਹੋਣ ਦਾ ਅਧਿਕਾਰ ਹੈ, ਤਾਂ ਗੱਲ ਦਾ ਤੂੰ ਜਵਾਬ ਨਹੀਂ ਦੇ ਸਕਦਾ। ਤੇਰੇ ਪਾਸ ਕੋਈ ਪਟਾ ਨਹੀਂ, ਉਹਨਾਂ ਕੋਲ ਹੈ। ਬਸ ਉਹਨਾਂ ਤੋਂ ਡਰ, ਉਹਨਾਂ ਨਾਲ ਗੱਲਬਾਤ ਨਾ ਕਰ। ਮੂਰਖਾ, ਵੱਡੇ ਵੱਡੇ ਹੀ ਹੁੰਦੇ ਹਨ। ਇੰਗਲੈਂਡ ਲਈ ਕਿੰਨੇ ਸੁਭਾਗ ਦੀ ਗੱਲ ਹੈ ਕਿ ਇਸ ਵਿੱਚ 25 ਡਿਊਕ, 5 ਮਾਰਕਿਸ, 76 ਅਰਲ, 9 ਵਾਈਕਾਊਂਟ, 61 ਬੈਰਨ ਹਨ ਤੇ ਕੁੱਲ ਮਿਲਾ ਕੇ 176 ਪੀਅਰ ਹਨ, ਜਿਨ੍ਹਾਂ ਵਿੱਚ ਕੁਝ ਮਾਈ ਲਾਰਡ ਹਨ ਤੇ ਕੁਝ your grace. ਜੇ ਤੈਨੂੰ ਬਹੁਤੇ ਕੰਗਾਲ ਦਿਸਦੇ ਹਨ ਤਾਂ ਕੀ ਹੋਇਆ? ਉਹਨਾਂ ਨਾਲ ਹੀ ਤਾਂ ਨਵਾਬਾਂ ਦੇ ਸੁੱਖ ਦੀ ਸ਼ੋਭਾ ਹੈ।
ਮੂਅਰਗੇਟ ਵਿੱਚ ਜਿਹੜਾ ਕੋੜ੍ਹਿਆਂ ਦਾ ਹਸਪਤਾਲ ਬਾਦਸ਼ਾਹ ਛੇਵੇਂ ਐਡਵਰਡ ਨੇ 1553 ਵਿੱਚ ਬਣਵਾਇਆ ਸੀ ਤੇ ਗਰੀਬਾਂ ਲਈ ਜਿਹੜਾ ਕ੍ਰਾਈਸਟ ਨੇ ਹਸਪਤਾਲ ਕਾਇਮ ਕੀਤਾ ਗਿਆ ਸੀ, ਉਹਨਾਂ ਦੋਹਾਂ ਉੱਤੇ ਜਿੰਨਾ ਖਰਚ ਹੁੰਦਾ ਹੈ, ਉਤਨਾ ਤਾਂ ਬੈਰਨ ਚਾਰਲਸ ਦੇ ਕੁੱਤਿਆਂ ਉੱਤੇ ਹੁੰਦਾ ਹੈ। ਲੀਨਸ ਦੇ ਡਿਊਕ ਟਾਮਸ ਆਜ਼ਬਰਨ ਆਪਣੇ ਨੌਕਰਾਂ ਦੀਆਂ ਵਰਦੀਆਂ ਉੱਤੇ ਹਰ ਸਾਲ 5000 ਪਾਉਂਡ ਖਰਚ ਕਰਦਾ ਹੈ। ਸਾਡੇ ਲਾਰਡ ਸ਼ਾਹ ਖਰਚ ਤੇ ਸ਼ਾਨਦਾਰ ਹਨ। ਸਾਨੂੰ ਈਰਖੀਆਂ ਵਾਂਗ ਉਹਨਾਂ ਦੀ ਬੁਰਿਆਈ ਨਹੀਂ ਕਰਨੀ ਚਾਹੀਦੀ। ਰੱਬ ਨੇ ਦੁਖੀਆਂ ਨੂੰ ਚੁੱਪ ਰਹਿਣ ਲਈ ਹੀ ਬਣਾਇਆ ਹੈ। ਟੌਮ ਨੇ ਇੱਕ ਠੰਡਾ ਸਾਹ ਭਰ ਕੇ ਕਿਹਾ, ਅਮੀਰਾਂ ਦਾ ਸਵਰਗ ਰੱਬ ਨੇ ਗਰੀਬਾਂ ਦੇ ਨਰਕ ਨਾਲ ਹੀ ਬਣਾਇਆ ਹੈ।